ਮਾਰੂ ਮਹੱਲਾ ਚੌਥਾ ਹਰਿ ਅਗਮ ਅਗੋਚਰ ਸਦਾ ਅਬਨਾਸੀ ਸਰਬੇ ਰਵ ਰਹਿਆ ਘਟ ਵਾਸੀ ਤਿਸ ਬਿਨ ਅਬਰ ਨਾ ਕੋਈ ਦਾਤਾ ਹਰ ਤਿਸੈ ਸਰੇ ਬਹੁ ਪ੍ਰਾਣੀ ਹੈ ਜਾਂ ਕੋ ਰਾਖੈ ਹਰਿ ਰਾਖਣਹਾਰਾ ਤਾਂ ਕੋ ਕੋਈ ਨਾ ਸਾਖ ਸਮਾਰਾ ਸੋ ਐਸਾ ਹਰਿ ਸੇਵਹੁ ਸੰਤੋਹ ਜਾ ਕੀ ਉਤਮ ਬਾਣੀ ਹੈ ਜਾਂ ਜਾ ਪੈ ਕਿਸ ਕਥਾਉ ਨਾਹੀ ਤਾਂ ਕਰਤਾ ਭਰਪੂਰ ਸਮਾਹੀ ਸੂਕੇ ਤੇ ਫੁਨ ਹਰਿਆ ਕੀ ਤਨ ਹਰ ਧਾਵੋ ਚੋਜ ਵਡਾਣੀ ਹੈ ਜੋ ਜੀਆ ਕੀ ਵੇਦਨ ਜਾਣ ਤਿਸ ਸਾਹਿਬ ਕੈ ਹਉ ਕੁਰਬਾਨੈ ਤਿਸ ਆਗੇ ਜਨ ਕਰ ਬੇਨੰਤੀ ਜੋ ਸਰਬ ਸੁਖਾਂ ਕਾ ਦਾਣੀ ਹੈ ਜੋ ਜੀਅ ਕੀ ਸਾਰ ਨਾ ਜਾਣੈ ਇਸ ਸਿਉ ਕਿਛ ਨਾ ਕਹੀਐ ਅਜਾਣੈ ਮੂਰਖ ਸਿਉ ਨਹਿ ਲੂਜ ਪ੍ਰਾਣੀ ਹਰ ਜਪੀਐ ਪਦ ਨਿਰਵਾਣੀ ਏ ਨਾ ਕਰ ਚਿੰਤ ਚਿੰਤਾ ਹੈ ਕਰਤੇ ਹਰ ਦੇਵੈ ਜਲ ਥਲ ਜੰਤਾ ਸਬਤੈ ਅਚਿੰਤ ਦਾਨ ਦੇ ਪ੍ਰਭ ਮੇਰਾ ਵਿਚ ਪਾਥਰ ਕੀਤ ਫਖਾਣੀ ਏ ਨਾ ਕਰ ਆਸ ਮੀਤ ਸੁਤ ਭਾਈ ਨਾ ਕਰ ਆਸ ਕਿਸੈ ਸਾਹ ਬਿਵਹਾਰ ਕੀ ਪਰਾਈ ਬਿਨ ਹਰ ਨਾਮੈ ਕੋ 베ਲੀ ਨਹੀਂ ਹਰ ਜੱਪੀਐ ਸਾਰੰਗ ਪਾਣੀ ਹੈ ਅਨ ਦਿਨ ਨਾਮ ਜੱਪੋ ਬਨਵਾਰੀ ਸਭ ਆਸਾ ਮਨ ਸਾ ਪੂਰੇ ਧਾਰੀ ਜਨ ਨਾਨਕ ਨਾਮ ਜੱਪੋ ਭਾਵ ਖੰਡਨ ਸੁਖ ਸਹਿ ਜੇ ਰੈਣ ਵਿਹਾਣੀ ਹੈ ਜਿਨ ਹਰਿ ਸੇਵਿਆ ਤਿਨ ਸੁਖ ਪਾਇਆ ਸਹਿਜੇ ਹੀ ਹਰ ਨਾਮ ਸਮਾਇਆ ਜੋ ਸ਼ਰਨ ਪਰੈ ਤਿਸ ਕੀ ਪਤਿ ਰਾਖੈ ਜਾਇ ਪੂਚੋ ਵੇਦ ਪੁਰਾਣੀ ਹੈ ਜਿਸ ਹਰਿ ਸੇਵਾ ਲਾਇ ਸੂਈ ਜਨ ਲਾਗੈ ਗੁਰ ਕੈ ਸ਼ਬਦ ਪਰਮ ਭਉ ਭਾਗੈ ਵਿਚੇ ਗ੍ਰਹਿ ਸਦਾ ਰਹਿ ਉਦਾਸੀ ਜਿਉ ਕਮਲ ਰਹਿ ਵਿਚ ਪਾਣੀ ਹੈ ਵਿਤੋ ਮੈਂ ਸੇਵਾ ਥਾਏ ਨਾ ਪਾਈ ਜਨਮ ਮਰੈ ਫਿਰ ਆਵੇ ਜਾਈ ਸੂ ਤਪ ਪੂਰਾ ਸਾਈ ਸੇਵਾ ਜੋ ਹਰ ਮੇਰੇ ਮਨ ਭਾਣੀ ਏ ਹਉ ਕਿਆ ਗੁਣ ਤੇਰੇ ਆਖਾਂ ਸੁਆਮੀ ਤੂੰ ਸਰਬ ਜੀਆਂ ਕਾ ਅੰਤਰ ਜਾਮੀ ਹਉ ਮੰਗੋ ਦਾਨ ਤੁਜੈ ਪੈ ਕਰਤੀ ਹਰ ਅਨ ਦਿਨ ਨਾਮ ਬਖਾਣੀ ਏ ਕਿਸੇ ਹੀ ਜੋਰ ਅਹੰਕਾਰ ਭੋਲਣ ਕਾ ਕਿਸੇ ਹੀ ਜੋਰ ਦੇ ਬਾਨ ਮਾਇਆ ਕਾ ਮੈਂ ਹਰ ਗਣ ਤੇ ਇੱਕ ਧਾਰ ਅਵਨ ਨਾ ਕਾਈ ਤੂੰ ਕਰ ਤੇ ਰਾਖ ਮੈਂ ਨਿਮਾਣੀ ਹੈ ਨਿਮਾਣੀ ਮਾਨ ਕਰਹਿ ਤੁਦ ਪਾਵੇ ਹੋਰ ਕੀਤੀ ਝੱਕ ਝੱਖ ਆਵੇ ਜਾਵੇ ਜਿਨ ਕਾ ਪਖ ਕਰਹਿ ਤੂੰ ਸਵਾਮੀ ਤਨ ਕੀ ਉਪਰ ਗਲ ਤੁਦਿਆਣੀ ਹੈ ਹਰ ਹਰ ਨਾਮ ਜਿੰਨੀ ਸਦਾ ਧਿਆਇਆ ਤਿੰਨੀ ਗੁਰਪਦ ਸਾਧ ਪਰਮ ਪਦ ਪਾਇਆ ਜਿਨ ਹਰ ਸੇਵਿਆ ਤਿੰਨ ਸੁਖ ਪਾਇਆ ਬਿਨ ਸੇਵਾ ਪਛੋ ਤਾਣੀ ਏ ਤੂੰ ਸਭ ਮਹਿ ਵਰਤਹਿ ਹਰ ਜਗਨਨਾਥ ਸੋ ਹਰ ਜਪੈ ਜਿਸ ਗੁਰ ਮਸਤ ਕਹਾਥ ਹਰ ਕੀ ਸਰਨ ਪਇਆ ਹਰ ਜਾਪੀ ਜਨ ਨਾਨਕ ਦਾਸ ਦਸਾਣੀ ਏ ਮਾਰੂ ਸੋਨੇ ਮਹੱਲਾ ਪੰਜਵਾਂ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਕਲਾ ਉਪਾਏ ਤਰੀ ਜਿਨ ਧਰਨਾ ਗਗਨ ਰਹਾਇ ਹੁਕਮੇ ਚਰਨਾ ਅਗਨ ਉਪਾਏ ਈਂਦਨ ਮਹਿਬਾਨ ਦੀ ਸੋ ਪ੍ਰਭ ਰਾਖੈ ਭਾਈ ਜੀ ਜੰਤ ਕੋ ਰਿਜਕ ਸੰਭਾਹੀ ਕਰਨ ਕਾਰਨੋ ਸਮਰਾਥਿਆ ਪਾਹੀ ਥਿਨ ਮਹਿ ਥਾਪਿ ਥਾਪਨ ਹਾਰਾ ਸੋਈ ਤੇਰਾ ਸਹਾਈ ਹੈ ਮਾਤ ਗਰਭ ਮਹਿ ਜਿਨ ਪ੍ਰਿਤ ਪਾਲਿਆ ਸਾਸ ਗਰਾਸ ਹੋਏ ਸੰਗ ਸਮਾਲਿਆ ਸਦਾ ਸਦਾ ਜਕੀਐ ਸੋ ਪ੍ਰੀਤਮ ਵੱਡੀ ਜਿਸ ਵਡਿਆਈ ਹੈ ਸੁਲਤਾਨ ਖਾਨ ਕਰੇ ਖਿੰਕੀਰੇ ਗਰੀਬ ਨਵਾਜ ਕਰੇ ਪ੍ਰਭ ਮੀਰੇ ਗਰਭ ਨਿਵਾਰਨ ਸਰਬ ਸਧਾਰਨ ਕਿਛ ਕੀਮਤ ਕਹੀ ਨਾ ਜਾਈ ਹੈ ਸੋ ਪਤਵੰਤਾ ਸੋ ਤਨਵੰਤਾ ਜਿਸ ਮਨ ਵਸਿਆ ਹਰ ਭਗਵੰਤਾ ਮਾਤ ਪਿਤਾ ਸੁਤ ਬੰਧ ਭਾਈ ਜਿਨ ਇਹ ਸ੍ਰਿਸ਼ਟ ਉਪਾਈ ਪ੍ਰਭ ਆਏ ਸਰਨਾ ਪਉ ਨਹੀਂ ਕਰਨਾ ਸਾਧ ਸੰਗਤ ਨਿਸ਼ਚੋ ਹੈ ਤਨ ਮਨ ਬਚ ਕਰਮ ਅਰਾਧੀ ਕਰਤਾ ਤਿਸ ਨਾਹੀ ਕਦੇ ਸਜਾਈ ਹੈ ਗੁਣ ਨਿਧਾਨ ਮਨ ਤਨ ਮਹਿ ਰਵੇਆ ਜਨਮ ਮਰਨ ਕੀ ਜੂਨ ਨਾ ਭਵਿਆ ਦੂਖ ਬਨਾਸ ਕੀਆ ਸੁਖ ਡੇਰਾ ਜਾਂ ਤ੍ਰਿਪਤ ਰਹੇ ਆਗਾਈ ਹੈ ਮੀਤ ਹਮਾਰਾ ਸੋਈ ਸੁਆਮੀ ਤਾਨ ਤਨ ਅੰਤਰ ਅੰਤਰ ਜਾਮੀ ਸਿਮਰ ਸਿਮਰ ਪੂਰਨ ਪਰਮੇਸ਼ਰ ਚਿੰਤਾ ਗਲਤ ਮਟਾਈ ਹੈ ਹਰ ਕਾ ਨਾਮ ਕੋਟ ਲਖ ਬਾਹਾ ਹਰ ਜਸ ਕੀਰਤਨ ਸੰਗ ਧਨਤਾ ਹ ਗਿਆਨ ਖੜਗ ਕਰ ਕਿਰਪਾ ਦੀਨਾ ਦੂਤ ਮਾਰੇ ਕਰ ਧਾਈ ਹਰ ਕਾ ਜਾਪ ਜਪੋ ਜਪ ਜਪਨੇ ਜੀਤ ਆਵੋ ਬਸੋ ਘਰ ਆਪਣੇ ਲਖ ਚਰਾਸਿ ਨਰਕ ਨਾ ਦੇਖੋ ਰਸਕ ਰਸਕ ਗੁਣ ਗਾਈ ਖੰਡ ਬ੍ਰਹਮੰਡ ਉਧਾਰਨ ਹਾਰਾ ਊਚ ਅਥਾ ਅਗੰਮਿ ਅਪਾਰਾ ਜਿਸਨੂੰ ਕਿਰਪਾ ਕਰੇ ਪ੍ਰਭ ਆਪਣੀ ਸੋ ਜਨ ਤੇ ਸਹ ਧਾਈ ਇਹ ਬੰਦਨ ਤੋੜ ਲਿਏ ਪ੍ਰਭ ਮੋਲੇ ਕਰ ਕਿਰਪਾ ਕੀਨੇ ਕਰ ਗੋਲੇ ਅਨਹਦ ਰੁਣ ਚੁਣਕਾਰ ਸਹਜ ਧੁਨ ਸਾਚੀ ਕਾਰ ਕਮਾਈ ਮਨ ਪ੍ਰਤੀਤ ਬਣੀ ਪ੍ਰਭ ਤੇਰੀ ਬਿਨਸ ਗਈ ਹਉ ਮੈਂ ਮਤ ਮੇਰੀ ਅੰਗੀਕਾਰ ਕੀਆ ਪ੍ਰਭ ਆਪਣੇ ਜਗਮਹਿ ਸੋਭ ਸੁਹਾਈ ਜੈ ਜੈ ਕਾਰਜ ਪਉ ਜਗਦੀਸੈ ਬਲ ਬਲ ਜਾਈ ਪ੍ਰਭ ਆਪਣੇ ਇਸੈ ਤਿਸ ਬਿਨ ਦੂਜਾ ਵਰਨਾ ਦੀਸੈ ਏਕਾ ਜਗਤ ਸੁਭਾਈ ਸਤ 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 ਪ੍ਰਭ ਜਾਤਾ ਗੁਰ ਪ੍ਰਸਾਦ ਸਦਾ ਮਨਰਾਤਾ ਸਿਮਰ ਸਿਮਰ ਜੀਵਹਿ ਜਨ ਤੇਰੇ ਏਕ ਅੰਕਾਰ ਸਮਾਈ ਹੈ ਭਗਤ ਜਨਾ ਕਾ ਪ੍ਰੀਤਮ ਪਿਆਰਾ ਸਭੈ ਉਧਾਰਨ ਖਸਮ ਹਮਾਰਾ ਸਿਮਰ ਨਾਮ ਪੁੰਨੀ ਸਭ ਇੱਛਾ ਜਨ ਨਾਨਕ ਪੈ ਜਿਰ ਖਾਈ ਹੈ ਮਾਰੂ ਸੋਲੇ ਮਹੱਲਾ ਪੰਜਵਾਂ ਇਕ ਓਅੰਕਾਰ ਸਤਗੁਰ ਪ੍ਰਸਾਦ ਸੰਗੀ ਜੋਗੀ ਨਾਰ ਲਪਟਾਣੀ ਉਰਜ ਰਹੀ ਰੰਗ ਰਸਮਾਣੀ ਕਿਰਤ ਸੰਜੋਗੀ ਭਏ ਇਕਤਰਾ ਕਰਤੇ ਭੋਗ ਬਲਾਸਾਹੀ ਜੋ ਪਿਰ ਕਰੈ ਸੋ ਧਨ ਤਤਮਾਨੈ ਪਿਰ ਤਨਹਿ ਸ਼ਿੰਗਾਰ ਰਖੈ ਸੰਗਾਨੈ ਮਿਲ ਇਕਤਰ ਵਸਹਿ ਦਿਨ ਰਾਤੀ ਪ੍ਰਯੋਦੇ ਤਨਹਿ ਦਲਾਸਾਹੀ ਧਨ ਮੰਗੈ ਪ੍ਰਯੋ ਬਹੁ ਵਿਦ ਧਾਵੈ ਜੋ ਪਾਵੈ ਸੋ ਆਨੰਦ ਖਾਵੈ ਇਕ ਵਸਤ ਕੋ ਪਹੁੰਚ ਨਾ ਸਾਖੈ ਤਨ ਰਹਤੀ ਭੁਖ ਪਿਆਸਾ ਹੀ ਤਨ ਕਰੈ ਬਿਨਉ ਦੋ ਕਰ ਜੋਰੈ ਪ੍ਰੇਅ ਪਰਦੇਸ ਨ ਜਾਹੋ ਵਸੋ ਘਰ ਮੋਰੇ ਐਸਾ ਬਣਜ ਕਰੋ ਗ੍ਰਹਿ ਪੀਤਰ ਜਿਤ ਉਤਰੈ ਭੁਖ ਪਿਆਸਾ ਹੀ ਸਗਲੇ ਕਰਮ ਧਰਮ ਜੁਗ ਸਾਦਾ ਬਿਨ ਹਰ ਰਸ ਸੁਖ ਤਿਲ ਨਹੀਂ ਲਾਦਾ ਭਈ ਕਿਰਪਾ ਨਾਨਕ ਸਤ ਸੰਗੀ ਤਉ ਧਨ ਪਿਰ ਆਨੰਦ ਉਲਾਸਾਹੀ ਤਾਨੰ ਅੰਦੀ ਪਿਰ ਚਪਲ ਸਿਆਨਾ ਪੰਜ ਤਤ ਕਾ ਰਚਨ ਰਚਾਨਾ ਜਿਸ ਵਖਰ ਕੋ ਤੁਮ ਆਏ ਹੋ ਸੋ ਪਾਯੂ ਸਤਗੁਰ ਪਾਸਾਹੀ ਧਨ ਕਹਿ ਤੂ ਵਸ ਮੈਂ ਨਾਲੀ ਪ੍ਰਿਆਸ ਖੁਆਸੀ ਬਾਲ ਗੋਪਾਲੀ ਤੁਜੈ ਬਿਨਾ ਹਉ ਕਿਤਹਿ ਨਾ ਲੇਖੈ ਵਚਨ ਦੇ ਛੋੜ ਨਾ ਜਾ ਸਾਹੀ ਪਿਰ ਕਹਿਆ ਹੋ ਹੁਕਮੀ ਬੰਦਾ ਉਹ ਭਾਰੂ ਠਾਕੁਰ ਜਿਸ ਕਾਣ ਨਾ ਸ਼ੰਦਾ ਜਿ ਚਰ ਰਾਖੈ ਤਿ ਚਰ ਤੁਮ ਸੰਗ ਰਹਿਣਾ ਜਾਂ ਸੱਦੇ ਤਾ ਊਠ ਸਦਾ ਸਾਹੀ ਜੋ ਪ੍ਰਿਆ ਬਚਨ ਕਹੇ ਧਨ ਸਾਚੇ ਤਨ ਕਛੂ ਨਾ ਸਮਝੈ ਚੰਚਲ ਕਾਚੇ ਬਹੋਰ ਬਹੋਰ ਪਿਰ ਹੀ ਸੰਗ ਮੰਗੇ ਉਹ ਬਾਤ ਜਾਣੈ ਕਰ ਹਾਸਾ ਹੀ ਆਈ ਆਗਿਆ ਪ੍ਰਭੂ ਬੁਲਾਇਆ ਨਾ ਧਨ ਪੁੱਛੀ ਨਾ ਮਤਾ ਪਕਾਇਆ ਊਠ ਸੁਧਾਇਓ ਛੂਟਰ ਮਾਟੀ ਦੇਖ ਨਾਨਕ ਮਿਥਨ ਮੋਹਾਸਾਹੀ ਰੇ ਮਨ ਲੋਬੀ ਸੁਣ ਮਨ ਮੇਰੇ ਸਤਿਗੁਰ ਸੇਵ ਦਿਨ ਰਾਤ ਸਦੇਰੇ ਬਿਨ ਸਤਿਗੁਰ ਪਚਮੂਏ ਸਾਕਤ ਨਗਰੇ ਗਲ ਜਮ ਫਾਸਾਹੀ ਮਨ ਮੁਖ ਆਵੇ ਮਨ ਮੁਖ ਜਾਵੇ ਮਨਮੁਖ ਫਿਰ ਫਿਰ ਚੋਟਾ ਖਾਵੇ ਜਿਤਨੇ ਨਰਕ ਸੇ ਮਨਮੁਖ ਭੋਗੈ ਗੁਰਮੁਖ ਲੇਪ ਨਾਮਾ ਸਾਹੀ ਗੁਰਮੁਖ ਸੋਏ ਜੇ ਹਰ ਜੀਉ ਭਾਇਆ ਤਿਸ ਕੌਣ ਮਟਾਵੇ ਜੇ ਪ੍ਰਭ ਪਹਿਰਾਇਆ ਸਦਾ ਆਨੰਦ ਕਰੇ ਆਨੰਦੀ ਜਿਸ ਸਿਰ ਪਾਉ ਪਿਆ ਗਲ ਖਾਸਾਹੀ ਹਉ ਬਲੇ ਹਾਰੀ ਸਤਗੁਰ ਪੂਰੇ ਸਰਨ ਕੇ ਦਾਤੇ ਬਚਨ ਕੇ ਸੂਰੇ ਐਸਾ ਪ੍ਰਭ ਮਿਲਿਆ ਸੁਖ ਦਾਤਾ ਵਿਛੜਨਾ ਕਤਹੀ ਜਾ ਸਾਹੀ ਗੁਣ ਨਿਧਾਨ ਕਿਸ ਕੀਮ ਨਾ ਪਾਈ ਕਟ ਕਟ ਪੂਰ ਰਹਿਓ ਸਭ ਥਾਈ ਨਾਨਕ ਸਰਨ ਦੀਨ ਦੁਖ ਭੰਜਨ ਹਉ ਰੇਣ ਤੇਰੇ ਜੋ ਦਾਸਾਹੀ ਮਾਰੂ ਸੋਲੇ ਮਹੱਲਾ ਪੰਜਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਕਰੇ ਅਨੰਦ ਅਨੰਦੀ ਮੇਰਾ ਕਟ ਕਟ ਪੂਰਨ ਸਿਰ ਸਿਰੈ ਨਵੇਰਾ ਸਿਰ ਸਾਹਾ ਕਹਿ ਸੱਚਾ ਸਾਹਿਬ ਅਵਰ ਨਾਹੀ ਕੋ ਦੂਜਾ ਹੈ ਹਰਖਵੰਤ ਆਨੰਤ ਦਿਆਲਾ ਪ੍ਰਗਟ ਰਹਿਉ ਪ੍ਰਭ ਸਰਬ ਉਜਾਲਾ ਰੂਪ ਕਰੇ ਕਰ ਵੇਖੈ ਵਿਗਸੈ ਆਪੇ ਹੀ ਆਪ ਪੂਜਾਏ ਆਪੇ ਕੁਦਰਤ ਕਰੇ ਵਿਚਾਰਾ ਆਪੇ ਹੀ ਸੱਚ ਕਰੇ ਪਸਾਰਾ ਆਪੇ ਖੇਲ ਖਿਲਾਵੇ ਦਿਨ ਰਾਤੀ ਆਪੇ ਸੁਣ ਸੁਣ ਪੀ ਜਾਹੀ ਸਾਚਾ ਤਖਤ ਸੱਚੀ ਬਾਤਸ਼ਾਹੀ ਸੱਚ ਖਜ਼ੀਨਾ ਸਾਚਾ ਸਾਹੀ ਆਪੇ ਸੱਚ ਧਾਰਿਓ ਸਭ ਸਾਚਾ ਸੱਚੇ ਸੱਚ ਵਰਤੀ ਜਾਹੀ ਸੱਚ ਤਪਾਵਸ ਸੱਚੇ ਕੇਰਾ ਸਾਚਾ ਥਾਨ ਸਦਾ ਪ੍ਰਭ ਤੇਰਾ ਸੱਚੀ ਕੁਦਰਤ ਸੱਚੀ ਬਾਣੀ ਸੱਚ ਸਾਹਿਬ ਸੁਖ ਕੀ ਜਾਹੀ ਏਕੋ ਆਪ ਤੂੰ ਹੈ ਵੱਡ ਰਾਜਾ ਹੁਕਮ ਸੱਚੇ ਕਹਿ ਪੂਰੇ ਕਾਜਾ ਅੰਦਰ ਬਾਹਰ ਸਭ ਕਿਸ ਜਾਣੈ ਆਪੇ ਹੀ ਆਪ ਪਤੀ ਜਾਹੀ ਤੂੰ ਵੱਡ ਰਸੀਆ ਤੂੰ ਵੱਡ ਭੋਗੀ ਤੂੰ ਮਰਵਾਣ ਤੂੰ ਹੈ ਹੀ ਜੋਗੀ ਸਰਬ ਸੂਖ ਸਹਿਜ ਘਰ ਤੇਰੇ ਅਮਿਓ ਤੇਰੀ ਦ੍ਰਿਸ਼ਟੀ ਜਾਹੀ ਤੇਰੀ ਦਾਤ ਤੁਜੈ ਤੇ ਹੋਐ ਦੇਹਦਾਨ ਸਭ ਸਹਿਜੰਤ ਲੋਐ ਟੂਟ ਨਾ ਆਵੈ ਪੂਰ ਪੰਢਾਰੇ ਤ੍ਰਿਪਤ ਰਹੇ ਆਗੀ ਜਾਹੀ ਜਾਚਹਿ ਸਿਧ ਸਾਧਕ ਬਨਵਾਸੀ ਜਾਚਹਿ ਜਦੀ ਸਤੀ ਸੁਖ ਵਾਸੀ ਇਕ ਦਾ ਤਾਰ ਸਗਲ ਹੈ ਜਾਚਕ ਦੇਹੇ দান ਸ੍ਰਿਸ਼ਟੀ ਜਾਹੀ ਕਰਹਿ ਭਗਤ ਅਰ ਰੰਗ ਅਪਾਰਾ ਕਿਨ ਮਹਿ ਥਾਪਿਓ ਥਾਪਨ ਹਾਰਾ ਭਾਰੂ ਤੋਲ ਬੇਅੰਤ ਸੁਆਮੀ ਹੁਕਮ ਮੰਨ ਭਗਤੀ ਜਾਹੀ ਜਿਸ ਦੇਹੇ ਦਰਸ ਸੋਈ ਤੁਦ ਜਾਣੈ ਉਹ ਗੁਰ ਕੈ ਸ਼ਬਦ ਸਦਾ ਰੰਗ ਮਾਣੈ ਚਤੁਰ ਸਰੂਪ ਸਿਆਣਾ ਸੋਈ ਜੋ ਮਨ ਤੇਰੇ ਪਾਵੀ ਜਾਹੀ ਜਿਸ ਚੀਤ ਆਵਹਿ ਸੋ ਵੀ ਪਰਵਾਹਾ ਜਿਸ ਚੀਤ ਆਵਹਿ ਸੋ ਸਾਚਾ ਸਾਹਾ ਜਿਸ ਚੀਤ ਆਵਹਿ ਤਿਸ ਭਉ ਕੇਹਾ ਔਰ ਕਹਾ ਕਿਸ ਕੀ ਜਾਹੀ ਤ੍ਰਿਸ਼ਨਾ ਬੂਜੀ ਅੰਤਰ ਠੰਡਾ ਗੁਰ ਪੂਰੈ ਲੈ ਤੂ ਟਾ ਗੰਡਾ ਸੁਰਤ ਸ਼ਬਦ ਰਿਦ ਅੰਤਰ ਜਾਗੀ ਅਮਿਓ ਝੋਲ ਝੋਲ ਪੀ ਜਾਹੀ ਮਰੈ ਨਹੀਂ ਸਦ ਸਦ ਹੀ ਜੀਵੈ ਅਮਰ ਭਿਆਬ ਨਾਸੀ ਥੀਵੈ ਨਾ ਕੋ ਆਵੈ ਨਾ ਕੋ ਜਾਵੈ ਗੁਰ ਦੂਰ ਕੀਆ ਪਰਮੀ ਜਾਏ ਪੂਰੇ ਗੁਰ ਕੀ ਪੂਰੀ ਬਾਣੀ ਪੂਰੇ ਲਾਗਾ ਪੂਰੇ ਮਾਹੇ ਸਮਾਣੀ ਚੜੈ ਸਵਾਇਆ ਨਿਤ ਨਿਤ ਰੰਗਾ ਕਟੈ ਨਹੀਂ ਟੋਲੀ ਜਾਹੀ ਬਾਰਹ ਕੰਚਨ ਸੁਧ ਕਰਾਇਆ ਨਦਰ ਸਰਾਫ ਬੰਨੀ ਸਚੜਾਇਆ ਪਰਖ ਖਜ਼ਾਨਾ ਪਾਇਆ ਸਰਾਫੀ ਫਿਰ ਨਾਹੀ ਤਾਈ ਜਾਏ ਅਮਰਤ ਨਾਮ ਤੁਮਾਰਾ ਸੁਆਮੀ ਨਾਨਕ ਦਾਸ ਸਦਾ ਕੁਰਬਾਨੀ ਸੰਤ ਸੰਗ ਮਹਾਂ ਸੁਖ ਪਾਇਆ ਦੇਖ ਦਰਸ਼ਨ ਇਹੋ ਮਨ ਭੀ ਜਾਏ ਮਾਰੂ ਮਹੱਲਾ ਪੰਜਵਾ ਸੋਲੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰ ਗੋਪਾਲ ਗੁਰ ਗੋਵਿੰਦਾ ਗੁਰ ਦਿਆਲ ਸਦਾ ਬਖਸ਼ਿੰਦਾ ਗੁਰ ਸਾਸਤਿ ਸਿਮਰਤ ਘਟ ਕਰਮਾ ਗੁਰ ਪਵਿੱਤਰ ਅਸਥਾਨਾਹੀ ਗੁਰ ਸਿਮਰਤ ਸਭ ਕਿਲ ਵਿਖ ਨਾਸਹਿ ਗੁਰ ਸਿਮਰਤ ਜਮ ਸੰਗ ਨਾ ਫਾਸਹਿ ਗੁਰ ਸਿਮਰਤ ਮਨ ਨਿਰਮਲ ਹੋਵੈ ਗੁਰ ਕਾਟੇ અપਮਾਨਾਹੀ ਗੁਰ ਕਾ ਸੇਵਕ ਨਰਕ ਨਾ ਜਾਏ ਗੁਰ ਕਾ ਸੇਵਕ ਪਾਰ ਬ੍ਰਹਮ ਧਿਆਏ ਗੁਰ ਕਾ ਸੇਵਕ ਸਾਧ ਸੰਗ ਪਾਏ ਗੁਰ ਕਰਤਾ ਨਿਤਜੀ ਦਾਨਾ ਹੈ ਗੁਰਦੁਆਰੇ ਹਰ ਕੀਰਤਨ ਸੁਣੀਐ ਸਤਿਗੁਰੂ ਭੇਟ ਹਰ ਜਸ ਮੁਖ ਭਣੀਐ ਕਲ ਕਲੇਸ਼ ਮਟਾਏ ਸਤਿਗੁਰ ਹਰ ਦਰਗਾਹ ਦੇਵੈ ਮਾਨਾ ਹੈ ਅਗਮ ਅਗੋਚਰ ਗੁਰੂ ਦਿਖਾਇਆ ਪੂਲਾ ਮਾਰਗ ਸਤਗੁਰ ਪਾਇਆ ਗੁਰ ਸੇਵਕ ਕੋ ਬਿਗਨ ਨਾ ਭਗਤੀ ਹਰ ਪੂਰ ਦਰੜਾ ਆ ਗਿਆ ਨਾਹੀ ਗੁਰ ਦ੍ਰਿਸ਼ਟਾਇਆ ਸਭ ਨੀ ਠਾਈ ਜਲ ਥਲ ਪੂਰ ਰਹਿਆ ਗੋ ਸਾਈ ਉੱਚ ਊਨ ਸਭ ਏਕ ਸਮਾਨਾ ਮਨ ਲਾਗਾ ਸਹਿਜ ਧਿਆਨਾਹੀ ਗੁਰ ਮਿਲਿਆ ਸਭ ਤ੍ਰਿਸ਼ਣ 부ਝਾਈ ਗੁਰ ਮਿਲਿਆ ਨਹਿ ਜੋ ਹੈ ਮਾਈ ਸਤ ਸੰਤੋਖ ਦਿਆ ਗੁਰ ਪੂਰੈ ਨਾਮ ਅਮਰਤ ਪੀ ਪਾਨਾਹੀ ਗੁਰ ਕੀ ਬਾਣੀ ਸਭ ਮਾਹੇ ਸਮਾਣੀ ਆਪ ਸੁਣੀ ਤੈ ਆਪ ਵਖਾਣੀ ਜਿਨ ਜਿਨ ਜੱਪੀ ਤੇਈ ਸਭ ਨਿਸਤਰੇ ਤਿਨ ਪਾਇਆ ਨਿਹਚਲ ਥਾਨਾਹੀ ਸਤ ਗੁਰ ਕੀ ਮੈਂ ਮਾ ਸਤ ਗੁਰ ਜਾਣੈ ਜੋ ਕਿਛ ਕਰੇ ਸੋ ਆਪਨ ਭਾਣੈ ਸਾਦੂ ਤੂਰ ਜਾਚਹ ਜਨ ਤੇਰੇ ਨਾਨਕ ਸਦ ਕੁਰਬਾਨਾ ਹੀ ਮਾਰੂ ਸੋਲੇ ਮਹ